ਪ੍ਰੈਕਟਿਸ ਸੈੱਟ ਨੰਬਰ 12 ਦੇ ਵਿੱਚ ਸਾਰਿਆਂ ਦਾ ਸਵਾਗਤ ਹੈ ਜੀ। ਇਸ ਤੋਂ ਪਹਿਲਾਂ 11 ਪ੍ਰੈਕਟਿਸ ਸੈੱਟ civics ਦੇ, 15 ਜੀਓਗ੍ਰਾਫੀ, 15 ਹਿਸਟਰੀ ਦੇ ਪ੍ਰੈਕਟਿਸ ਸੈੱਟ ਜਿਹੜੇ ਅਪਲੋਡ ਕੀਤੇ ਜਾ ਚੁੱਕੇ ਨੇ। ਉਹਨਾਂ ਦੀ ਹੈਲਪ ਦੇ ਨਾਲ ਤੁਸੀਂ ਜਿਹੜੀ ਆਪਣੀ pstet ਦੀ ਪ੍ਰੈਪਰੇਸ਼ਨ ਹੈ ਉਹ ਕਰ ਸਕਦੇ ਹੋ। ਇਸ ਤੋਂ ਇਲਾਵਾ ਚਾਈਲਡ ਡਿਵੈਲਪਮੈਂਟ ਦੇ ਅਸੀਂ ਹੁਣ ਤੱਕ ਜਿਹੜਾ 49 ਪ੍ਰੈਕਟਿਸ ਸੈੱਟ ਅਪਲੋਡ ਕਰ ਚੁੱਕੇ ਹਾਂ ਜੀ, ਜਿਸ ਦੇ ਵਿੱਚ ਕਾਫੀ ਜ਼ਿਆਦਾ ਇੰਪੋਰਟੈਂਟ ਜਿੰਨੇ ਵੀ ਕੁਐਸਚਨ ਨੇ ਹੁਣ ਤੱਕ ਅਸੀਂ ਡਿਸਕਸ ਕਰ ਚੁੱਕੇ ਹਾਂ ਜੀ। ਔਰ ਇਸ ਤੋਂ ਇਲਾਵਾ ਪੰਜਾਬੀ ਪੈਡਾਗੋਗੀ ਦੀਆਂ ਔਰ EVS ਦੀਆਂ, ਪੰਜਾਬੀ ਵਿਆਕਰਨ ਦੀਆਂ ਕਾਫੀ ਜ਼ਿਆਦਾ ਇੰਪੋਰਟੈਂਟ ਵੀਡੀਓ ਬਿਲਕੁਲ pstet ਦੇ ਸਿਲੇਬਸ ਦੇ ਅਕੋਰਡਿੰਗ ਅਪਲੋਡ ਨੇ ਜੀ। ਉਹਨਾਂ ਦੀ ਹੈਲਪ ਦੇ ਨਾਲ ਤੁਸੀਂ ਆਪਣੀ ਜਿਹੜੀ ਪ੍ਰੈਪਰੇਸ਼ਨ ਹੈ pstet ਦੀ ਕਰ ਸਕਦੇ ਹੋ ਜੀ। ਜਿਹੜੇ ਵਿਦਿਆਰਥੀ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਜੀ, ਤਾਂ ਕਿ ਲਾਈਵ ਕਲਾਸ ਦਾ ਜਿਹੜਾ ਨੋਟੀਫਿਕੇਸ਼ਨ ਹੈ ਔਰ ਜਿਹੜੀਆਂ ਅਸੀਂ ਵੀਡੀਓ ਅਪਲੋਡ ਕਰਦੇ ਹਾਂ ਜੀ, ਉਸ ਦਾ ਨੋਟੀਫਿਕੇਸ਼ਨ ਹੈ ਉਹ ਤੁਹਾਡੇ ਤੱਕ ਪਹੁੰਚ ਸਕੇ ਜੀ। ਸੋ ਅਵਤਾਰ ਸਿੰਘ ਜੀ, welcome ਜੀ। ਸੋ ਅੱਜ ਦਾ ਜਿਹੜਾ ਆਪਣਾ ਪ੍ਰੈਕਟਿਸ ਸੈੱਟ ਹੈ ਜੀ, ਰਿਲੇਟਡ ਹੈ ਰਾਜ ਦੀ ਨੀਤੀ ਦੇ ਨਿਰਦੇਸ਼ਕ ਸਿਧਾਂਤਾਂ ਦੇ ਨਾਲ, ਜੋ ਕਿ ਕਾਫੀ ਇੰਪੋਰਟੈਂਟ ਨੇ ਔਰ ਕਈ ਵਾਰ ਇਸ ਦੇ ਵਿੱਚੋਂ ਜਿਹੜਾ ਐਗਜ਼ਾਮ ਦੇ ਵਿੱਚ ਕੁਐਸਚਨ ਪੁੱਛਿਆ ਜਾ ਚੁੱਕਾ ਹੈ ਜੀ। ਸੋ ਕਿਰਨ ਬਾਲਾ ਜੀ, ਅਮਿਤ ਰਾਮਗੜੀਆ ਜੀ, ਹੈਲੋ ਜੀ, ਮਨਜੀਤ ਸਿੰਘ ਜੀ, ਅਵਤਾਰ ਸਿੰਘ ਜੀ, ਸਵਾਗਤ ਹੈ ਜੀ ਸਾਰਿਆਂ ਦਾ ਚੈਨਲ ਵੱਲੋਂ। ਸੋ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੀਡੀਓ, ਜਿਸ ਦਾ ਆਨਸਰ ਜੋ ਕਿ ਆ ਵੀ ਚੁੱਕਾ ਹੈ ਮਨਜੀਤ ਸਿੰਘ ਜੀ, ਅਵਤਾਰ ਜੀ ਵੱਲੋਂ। ਬਿਲਕੁਲ ਭਾਰਤੀ ਸੰਵਿਧਾਨ ਦੇ ਜਿਹੜੇ ਭਾਗ ਚੌਥੇ ਦੇ ਵਿੱਚ ਆਪਸ਼ਨ ਸੀ ਜਿਹੜਾ ਹੈ ਗੁਰਦਾਸ ਸਿੰਘ ਜੀ, ਬਿਲਕੁਲ ਸਹੀ ਆਨਸਰ ਹੈ ਜੀ। ਪੂਜਾ ਭਾਟੀਆ ਜੀ, ਭਾਗ ਚੌਥੇ ਦੇ ਵਿੱਚ ਜਿਹੜਾ ਹੈ ਜ਼ਿਕਰ ਕੀਤਾ ਗਿਆ ਹੈ ਜੀ ਰਾਜ ਦੇ ਨੀਤੀ ਦੇ ਨਿਰਦੇਸ਼ਕ ਸਿਧਾਂਤਾਂ ਦਾ ਜਿਹੜਾ ਉਲੇਖ ਹੈ ਉਹ ਕੀਤਾ ਗਿਆ ਜੀ ਭਾਗ 4 ਦੇ ਵਿੱਚ। ਸੋ ਕੁਲਵਿੰਦਰ ਕੌਰ ਜੀ, ਬਿਲਕੁਲ ਜਿਹੜਾ ਹੈ ਸਹੀ ਆਨਸਰ ਹੈ ਜੀ। ਨੈਕਸਟ, ਔਰ ਜੇਕਰ ਆਰਟੀਕਲ ਪੁੱਛਿਆ ਜਾਏ ਤਾਂ ਆਰਟੀਕਲ ਹੈ ਜੀ 36 ਤੋਂ 51, 36 ਤੋਂ 51 ਤੱਕ ਜਿਹੜਾ ਹੈ। ਸ਼ਿਵਗੁਰੂ ਜੀ, welcome back ਜੀ। ਸੋ ਆਰਟੀਕਲ ਵੀ ਆਪਾਂ ਯਾਦ ਰੱਖਣਾ ਕਿ 36 ਤੋਂ 51 ਦੇ ਵਿੱਚ ਜਿਹੜਾ ਹੈ ਭਾਗ ਚੌਥੇ ਵਿੱਚ ਰਾਜ ਦੇ ਨੀਤੀ ਦੇ ਨਿਰਦੇਸ਼ਕ ਸਿਧਾਂਤਾਂ ਦੇ ਜਿਹੜਾ ਹੈ ਜ਼ਿਕਰ ਹੈ ਉਹ ਕੀਤਾ ਗਿਆ ਹੈ ਜੀ। ਨੈਕਸਟ ਹੈ ਜੀ ਕੁਐਸਚਨ ਨੰਬਰ ਆਪਣਾ 2 ਹੈ ਜੀ, ਰਾਜ ਦੀ ਨੀਤੀ ਦੇ ਨਿਰਦੇਸ਼ਕ ਸਿਧਾਂਤ ਕਿਸ ਦੇਸ਼ ਦੇ ਸੰਵਿਧਾਨ ਤੋਂ ਪ੍ਰੇਰਿਤ ਹਨ ਜੀ? ਆਪਸ਼ਨ ਏ ਹੈ ਜੀ ਸਵਿਟਜ਼ਰਲੈਂਡ, ਆਪਸ਼ਨ ਬੀ ਹੈ ਜੀ ਰੂਸ, ਆਪਸ਼ਨ ਸੀ ਹੈ ਜੀ ਅਮਰੀਕਾ, ਆਪਸ਼ਨ ਡੀ ਹੈ ਜੀ ਆਇਰਲੈਂਡ। ਸੋ ਦਵਿੰਦਰ ਫਿਰੋਜ਼ਪੁਰ ਜੀ ਡੀ ਆਨਸਰ ਦੇ ਰਹੇ ਨੇ ਜੀ, ਕੁਲਵਿੰਦਰ ਜੀ ਸੀ, ਪੂਜਾ ਭਾਟੀਆ ਜੀ ਡੀ, ਔਰ ਡੀ ਜਿਹੜਾ ਹੈ ਬਿਲਕੁਲ ਸਹੀ ਆਨਸਰ ਹੈ ਜੀ।
ਆਇਰਲੈਂਡ। ਰਾਜ ਦੀ ਨੀਤੀ ਦੇ ਨਿਰਦੇਸ਼ਕ ਸਿਧਾਂਤ ਜਿਹੜਾ ਹੈ ਆਇਰਲੈਂਡ ਦੇ ਸਿਧਾਂਤ, ਸੌਰੀ, ਸੰਵਿਧਾਨ ਤੋਂ ਪ੍ਰੇਰਿਤ ਹਨ ਜੀ। ਡੀ ਬਿਲਕੁਲ ਸਹੀ ਆਨਸਰ ਹੈ। ਗੁਰਦੇਵ ਜੀ, ਮਨੀ ਮਹਿਤਾ ਜੀ, ਖੁਸ਼ਪ੍ਰੀਤ ਕੌਰ ਜੀ, ਡੀ ਬਿਲਕੁਲ ਸਹੀ ਆਨਸਰ ਹੈ ਜੀ। ਅੱਗੇ ਹੈ ਜੀ ਕੁਐਸਚਨ ਨੰਬਰ 3 ਹੈ ਜੀ ਆਪਣਾ, ਕਿਸ ਅਨੁਛੇਦ ਵਿੱਚ ਰਾਜ ਦੇ ਨੀਤੀ ਦੇ ਨਿਰਦੇਸ਼ਕ ਸਿਧਾਂਤਾਂ ਦੀ ਪਰਿਭਾਸ਼ਾ ਦਿੱਤੀ ਗਈ ਹੈ ਜੀ? ਆਪਸ਼ਨ ਏ ਹੈ ਜੀ 30, ਆਪਸ਼ਨ ਬੀ ਹੈ ਜੀ 34, ਆਪਸ਼ਨ ਸੀ ਹੈ ਜੀ 36, ਆਪਸ਼ਨ ਡੀ ਹੈ ਜੀ 38। ਸੋ ਕਿਸ ਆਰਟੀਕਲ ਦੇ ਵਿੱਚ ਆਪਾਂ ਦੱਸਣਾ ਕਿ ਰਾਜ ਦੇ ਜਿਹੜੇ ਨੀਤੀ ਦੇ ਨਿਰਦੇਸ਼ਕ ਸਿਧਾਂਤ ਨੇ, ਉਹਨਾਂ ਦੀ ਡੈਫੀਨੇਸ਼ਨ ਦਿੱਤੀ ਗਈ ਹੈ। ਸੋ ਜਸਵੀਰ ਜੀ ਸੀ, ਮੰਗਤ ਸਿੰਘ ਜੀ ਸੀ ਆਨਸਰ ਦੇ ਰਹੇ ਨੇ, ਕੁਲਵਿੰਦਰ ਜੀ, ਮਨਸੀਰਤ, ਮਨਪ੍ਰੀਤ ਜੀ, ਮਨਸੀਰਤ ਗਿੱਲ ਜੀ ਸੀ ਆਨਸਰ ਦੇ ਰਹੇ ਨੇ ਜੀ। ਸੁਖਪ੍ਰੀਤ ਜੀ ਡੀ ਕਹਿ ਰਹੇ ਨੇ, ਬਟ ਸਹੀ ਆਨਸਰ ਬਿਲਕੁਲ ਜਿਹੜਾ ਸੀ ਸਹੀ ਆਨਸਰ ਹੈ ਜੀ। 36 ਜਿਹੜਾ ਸਟਾਰਟਿੰਗ ਹੁੰਦਾ ਹੈ, ਜਿੱਥੋਂ 36 ਤੋਂ 51 ਤੱਕ ਇਹਨਾਂ ਦਾ ਜ਼ਿਕਰ ਕੀਤਾ ਜਾਂਦਾ ਹੈ। ਫਸਟ ਜਿਹੜਾ 36 ਨੰਬਰ ਹੈ, ਉਸ ਦੇ ਵਿੱਚ ਹੀ ਇਸ ਦੀ ਡੈਫੀਨੇਸ਼ਨ ਜਿਹੜੀ ਹੈ ਉਹ ਦਿੱਤੀ ਗਈ ਹੈ ਜੀ। ਬਿਲਕੁਲ ਈਸ਼ਵਰ ਗਿੱਲ ਜੀ ਸਹੀ ਆਨਸਰ ਹੈ ਜੀ। ਸੈਕੰਡ ਕੁਐਸਚਨ ਦੇ ਵਿੱਚ ਆਪਾਂ ਕਲੀਅਰ ਕਰ ਚੁੱਕੇ ਹਾਂ ਜੀ। ਨੈਕਸਟ ਹੈ ਜੀ ਕੁਐਸਚਨ ਨੰਬਰ 4 ਜੀ, ਕਿਸ ਅਨੁਛੇਦ ਤਹਿਤ ਰਾਜ ਦਾ ਇਹ ਕਰਤੱਵ ਬਣਦਾ ਹੈ ਕਿ ਉਹ ਬਰਾਬਰ ਕੰਮ ਲਈ ਬਰਾਬਰ ਤਨਖਾਹ ਦੇਵੇ? ਆਪਸ਼ਨ ਏ ਹੈ ਜੀ 38, ਆਪਸ਼ਨ ਬੀ ਹੈ ਜੀ ਆਰਟੀਕਲ ਨੰਬਰ 39, ਆਪਸ਼ਨ ਸੀ ਹੈ ਜੀ ਆਰਟੀਕਲ 40, ਆਪਸ਼ਨ ਡੀ ਹੈ ਜੀ ਆਰਟੀਕਲ 41। ਸੋ ਸੰਦੀਪ ਕਾਲੀਆ ਜੀ, ਗੁੱਡ ਈਵਨਿੰਗ ਜੀ। ਹਾਂਜੀ, ਬੀ ਆਨਸਰ ਆ ਰਿਹਾ ਜੀ ਮਨਪ੍ਰੀਤ ਸਿੰਘ ਜੀ ਦਾ, ਈਸ਼ਵਰ ਜੀ ਦਾ, ਮਨੀ ਮਹਿਤਾ ਜੀ, ਮਨਸੀਰਤ ਗਿੱਲ ਜੀ ਬੀ ਆਨਸਰ ਦੇ ਰਹੇ ਨੇ, ਕੁਲਨੂਰ ਜੀ ਸੀ ਆਨਸਰ ਦੇ ਰਹੇ ਨੇ ਜੀ, ਅਮਨ ਮਾਹੀ ਜੀ, ਮਹਿਤਾ ਜੀ, ਮਨਜੀਤ ਜੀ, ਬਿਲਕੁਲ ਜਿਹੜਾ ਹੈ ਬੀ ਸਹੀ ਆਨਸਰ ਹੈ ਜੀ। ਅਨੁਛੇਦ 49, ਆਰਟੀਕਲ 49 ਦੇ ਤਹਿਤ ਜਿਹੜਾ ਹੈ ਰਾਜ ਦਾ ਇਹ ਕਰਤੱਵ ਬਣਦਾ ਹੈ ਕਿ ਉਹ ਬਰਾਬਰ ਕੰਮ ਲਈ ਬਰਾਬਰ ਤਨਖਾਹ ਦੇਵੇ ਜੀ। ਨੈਕਸਟ ਹੈ ਜੀ ਕੁਐਸਚਨ ਨੰਬਰ 5 ਜੀ। ਜੀ ਪ੍ਰਭਜੋਤ ਕੌਰ ਜੀ, ਬਿਲਕੁਲ ਸਹੀ ਆਨਸਰ ਹੈ ਜੀ। ਸ਼ਿਵ ਗੁਰੂ ਜੀ ਸਹੀ, ਬੀ ਜਿਹੜਾ ਹੈ ਸਹੀ ਆਨਸਰ ਹੈ ਜੀ। ਕੁਐਸਚਨ ਨੰਬਰ 5 ਹੈ ਜੀ, ਕਿਸ ਅਨੁਛੇਦ ਦੇ ਅੰਤਰਗਤ ਇਹ ਨਿਰਦੇਸ਼ ਦਿੱਤਾ ਗਿਆ ਹੈ ਕਿ ਉਹ ਜਿਹੜਾ ਰਾਜ ਹੈ ਉਹ ਗ੍ਰਾਮ ਪੰਚਾਇਤ ਦੀ ਸਥਾਪਨਾ ਕਰੇ? ਆਪਸ਼ਨ ਏ ਹੈ ਜੀ 38, ਆਪਸ਼ਨ ਬੀ ਹੈ ਜੀ 39, ਆਪਸ਼ਨ ਸੀ ਹੈ ਜੀ 40, ਆਪਸ਼ਨ ਡੀ ਹੈ ਜੀ 41। ਸੋ ਰਾਜ ਨੂੰ ਜਿਹੜਾ ਹੈ ਨਿਰਦੇਸ਼ ਦਿੱਤੇ ਗਏ ਨੇ ਕਿ ਉਹ ਗ੍ਰਾਮ ਪੰਚਾਇਤਾਂ ਦੀ ਸਥਾਪਨਾ ਕਰੇ, ਕਿਸ ਅਨੁਛੇਦ ਦੇ ਤਹਿਤ?
ਜੀ। ਸੀ ਆਨਸਰ ਆ ਰਿਹਾ, ਨਿਰਮਲ ਕੌਰ ਜੀ 40 ਕਹਿ ਰਹੇ ਨੇ ਔਰ ਜਿਹੜਾ ਸੀ ਹੈ ਬਿਲਕੁਲ ਸਹੀ ਆਨਸਰ ਹੈ ਜੀ। ਅਨੁਛੇਦ 40, ਬਿਲਕੁਲ ਰਣਜੀਤ ਜੀ, ਮਨਸੀਤ ਜੀ। ਨੈਕਸਟ ਹੈ ਜੀ ਕੁਐਸਚਨ ਨੰਬਰ ਆਪਣਾ, ਪ੍ਰਭਜੋਤ ਜੀ ਡੀ, ਨਹੀਂ ਜੀ, ਸੀ ਆਨਸਰ ਹੈ। ਸ਼ਿਵਗੁਰੂ ਜੀ, ਬਿਲਕੁਲ ਸਹੀ ਆਨਸਰ ਹੈ ਜੀ। ਕੁਐਸਚਨ ਨੰਬਰ 6 ਹੈ ਜੀ, ਗ੍ਰਾਮ ਪੰਚਾਇਤ ਦੇ ਵੱਧ ਤੋਂ ਵੱਧ ਕਿੰਨੇ ਮੈਂਬਰ ਹੋ ਸਕਦੇ ਨੇ ਜੀ? ਆਪਸ਼ਨ ਏ ਹੈ ਜੀ 5, ਆਪਸ਼ਨ ਬੀ ਹੈ ਜੀ 10, ਆਪਸ਼ਨ ਸੀ ਹੈ ਜੀ 13, ਆਪਸ਼ਨ ਡੀ ਹੈ ਜੀ 15। ਸ਼ਾਲੂ ਠਾਕਰ ਜੀ, ਹੈਪੀ ਅਤਰੀ ਜੀ, welcome ਜੀ, ਸੀ ਆਨਸਰ ਦੇ ਰਹੇ ਨੇ ਜੀ। 50, 15, 15, ਕੁਲਵਿੰਦਰ ਜੀ ਏ, ਕੁਲਵੰਤ ਜੀ 5 ਕਹਿ ਰਹੇ ਨੇ ਜੀ। ਮਨਜੀਤ ਜੀ, ਬਿਲਕੁਲ ਸਹੀ ਆਨਸਰ ਹੈ ਜੀ। ਔਰ ਗੁਰਮੀਤ ਜੀ ਸੀ, 13। ਵੱਧ ਤੋਂ ਵੱਧ ਜਿਹੜੇ ਨੇ 13 ਔਰ ਘੱਟੋ ਘੱਟ ਜਿਹੜੇ ਜੇਕਰ ਪੁੱਛਿਆ ਜਾਏ ਤਾਂ 5 ਮੈਂਬਰ ਹੋ ਸਕਦੇ ਨੇ ਜੀ। ਦਵਿੰਦਰ ਫਿਰੋਜ਼ਪੁਰ ਜੀ, ਬਿਲਕੁਲ ਸਹੀ ਆਨਸਰ ਹੈ। ਜੇਕਰ ਵੱਧ ਤੋਂ ਵੱਧ ਪੁੱਛੇ ਜਾਂਦੇ ਨੇ ਤਾਂ 13 ਮੈਂਬਰ ਨੇ, ਘੱਟ ਤੋਂ ਘੱਟ 5 ਜੀ। ਨੈਕਸਟ ਹੈ ਜੀ ਆਪਣਾ ਕੁਐਸਚਨ ਨੰਬਰ 7 ਹੈ ਜੀ। ਨੀਤੀ ਦੇ ਜਿਹੜੇ ਨਿਰਦੇਸ਼ਕ ਸਿਧਾਂਤ ਨੇ ਸਮਾਜ ਦੇ ਸਮਾਜਵਾਦੀ ਢਾਂਚੇ ਦੀ ਸਥਾਪਨਾ ਕਰਦੇ ਹਨ। ਸੋ ਕਥਨ ਨੇ ਜੀ ਇੰਪੋਰਟੈਂਟ, ਕਾਫੀ ਰਿਲੇਟਡ ਰਾਜ ਦੀ ਨੀਤੀ ਦੇ ਨਿਰਦੇਸ਼ਕ ਸਿਧਾਂਤਾਂ ਦੇ ਨਾਲ। ਸੋ ਇਹ ਆਪਾਂ ਦੱਸਣਾ ਕਿ ਕਿਸ ਦੇ ਕਹੇ ਹੋਏ ਨੇ ਜੀ। ਪਹਿਲਾ ਹੈ ਕਿ ਨੀਤੀ ਨਿਰਦੇਸ਼ਕ ਸਿਧਾਂਤ ਨੇ ਜਿਹੜੇ ਸਮਾਜ ਦੇ ਸਮਾਜਵਾਦੀ ਢਾਂਚੇ ਦੀ ਸਥਾਪਨਾ ਕਰਦੇ ਹਨ। ਕਥਨ ਹੈ, ਆਪਸ਼ਨ ਏ ਹੈ ਜੀ BR Ambedkar, option B ਹੈ ਜੀ ਆਸਟਿਨ, ਆਪਸ਼ਨ ਸੀ ਹੈ ਜੀ ਪ੍ਰੋਫੈਸਰ ਪਾਇਲੀ, ਆਪਸ਼ਨ ਡੀ ਹੈ ਜੀ ਮਹਾਤਮਾ ਗਾਂਧੀ, ਆਪਸ਼ਨ ਈ ਹੈ ਜੀ ਜਵਾਹਰ ਲਾਲ ਨਹਿਰੂ। ਜੀ ਇਹ ਆਨਸਰ ਆ ਰਿਹਾ ਜੀ ਜ਼ਿਆਦਾਤਰ ਕੁਲਵਿੰਦਰ ਕੌਰ ਜੀ, ਰਾਜ ਸੁਮਨ ਰਾਜ, ਮਨਸੀਰਤ ਗਿੱਲ ਜੀ। ਹਾਂਜੀ, ਗੁਰਦੇਵ ਬਾਠ ਜੀ, ਬਿਲਕੁਲ ਸਹੀ ਆਨਸਰ ਹੈ ਜੀ, ਆਪਸ਼ਨ ਈ। ਜਵਾਹਰ ਲਾਲ ਨਹਿਰੂ ਜੀ ਨੇ ਆਪਣੀ ਬੁੱਕ ਡਿਸਕਵਰੀ ਆਫ ਇੰਡੀਆ, ਯਾਦ ਰੱਖਣਾ ਬਹੁਤ ਹੀ ਇੰਪੋਰਟੈਂਟ ਬੁੱਕ ਹੈ ਜੀ, ਦਾ ਡਿਸਕਵਰੀ ਆਫ ਇੰਡੀਆ, ਉਸ ਬੁੱਕ ਦੇ ਵਿੱਚ ਉਹਨਾਂ ਨੇ ਇਹ ਜਿਹੜੀ ਕਥਨ ਹੈ, ਇਹ ਗੱਲ ਕਹੀ ਹੈ। ਬਿਲਕੁਲ ਮਣੀ ਮਹਿਤਾ ਜੀ, ਗੈਰੀ ਗਿੱਲ ਜੀ, ਈ ਜਿਹੜਾ ਹੈ ਮੰਗਤ ਜੀ, ਬਿਲਕੁਲ ਸਹੀ ਆਨਸਰ ਹੈ ਜੀ। ਨੈਕਸਟ ਹੈ ਜੀ ਆਪਣਾ ਕੁਐਸਚਨ ਨੰਬਰ 8 ਹੈ ਜੀ। ਬਹੁਤ ਹੀ ਇੰਪੋਰਟੈਂਟ ਇਹ ਕਥਨ ਹੈ ਜੀ, ਬਹੁਤ ਸਾਰੇ ਐਗਜ਼ਾਮ ਦੇ ਵਿੱਚ ਰਿਪੀਟ ਹੋ ਚੁੱਕਾ ਹੈ ਜੀ। ਸੋ ਰਾਜ ਦੇ ਨੀਤੀ ਦੇ ਨਿਰਦੇਸ਼ਕ ਸਿਧਾਂਤਾਂ ਬਾਰੇ ਇਹ ਕਿਹਾ ਗਿਆ ਕਿ ਇਹ ਇੱਕ ਅਜਿਹਾ ਚੈੱਕ ਹੈ ਜਿਸ ਦਾ ਭੁਗਤਾਨ ਬੈਂਕ ਦੀ ਇੱਛਾ ਤੇ ਛੱਡ ਦਿੱਤਾ ਗਿਆ ਹੈ। ਕਥਨ ਹੈ, ਆਪਸ਼ਨ ਏ ਹੈ ਜੀ BR Ambedkar, option B ਹੈ ਜੀ ਰਜਿੰਦਰ ਪ੍ਰਸਾਦ, ਆਪਸ਼ਨ ਸੀ ਹੈ ਜੀ ਪ੍ਰੋਫੈਸਰ KT Shah, option D ਹੈ ਜੀ ਇਹਨਾਂ ਵਿੱਚੋਂ ਕੋਈ ਨਹੀਂ।
ਹਾਂਜੀ, BS Singh ji C answer, Mani Mehta ji B answer ਦੇ ਰਹੇ ਨੇ। ਸੋ ਬੀ 100% ਸਹੀ ਗੁਰਮੀਤ ਜੀ ਕਹਿ ਰਹੇ ਨੇ, ਬਟ ਸੀ ਜਿਹੜਾ ਹੈ ਸਹੀ ਆਨਸਰ ਹੈ ਜੀ। ਗੁਰਦੇਵ ਬਾਠ ਜੀ, ਸੀ ਸਹੀ ਆਨਸਰ ਹੈ ਜੀ। ਪ੍ਰੋਫੈਸਰ KT ਸ਼ਾਹ ਨੇ ਜਿਹੜਾ ਹੈ ਇਹ ਸ਼ਬਦ ਕਹੇ ਨੇ ਜੀ ਕਿ ਰਾਜ ਦੇ ਨੀਤੀ ਦੇ ਨਿਰਦੇਸ਼ਕ ਜਿਹੜੇ ਸਿਧਾਂਤ ਨੇ, ਅਜਿਹਾ ਚੈੱਕ ਹੈ ਜਿਸ ਦਾ ਭੁਗਤਾਨ ਬੈਂਕ ਦੀ ਇੱਛਾ ਤੇ ਛੱਡ ਦਿੱਤਾ ਗਿਆ ਹੈ। ਜਾਂ ਇਹ ਵੀ ਕਿਹਾ ਜਾਂਦਾ ਹੈ ਕਿ ਰਾਜ ਦੀ ਨੀਤੀ ਦੇ ਨਿਰਦੇਸ਼ਕ ਸਿਧਾਂਤ ਇੱਕ ਅਜਿਹਾ ਚੈੱਕ ਹਨ ਜੋ ਬੈਂਕ ਦੀ ਸੁਵਿਧਾ ਅਨੁਸਾਰ ਅਦਾ ਕੀਤਾ ਜਾਵੇਗਾ, ਸੁਵਿਧਾ ਅਨੁਸਾਰ ਅਦਾ ਕੀਤੇ ਜਾਵੇਗਾ। ਇਹ ਵੀ ਜਿਹੜਾ ਹੈ KT ਸ਼ਾਹ ਦਾ ਲਿਖਿਆ ਹੋਇਆ। ਸੋ ਨੈਕਸਟ ਹੈ ਜੀ ਆਪਣਾ ਕੁਐਸਚਨ ਨੰਬਰ 9, ਕਿਸ ਅਨੁਛੇਦ ਵਿੱਚ ਸਪਸ਼ਟ ਕੀਤਾ ਗਿਆ ਹੈ ਕਿ ਨੀਤੀ ਦੇ ਨਿਰਦੇਸ਼ਕ ਸਿਧਾਂਤ ਮੌਲਿਕ ਅਧਿਕਾਰਾਂ ਵਾਂਗ ਨਿਆਂਯੋਗ ਨਹੀਂ ਹਨ? ਆਪਸ਼ਨ ਏ ਹੈ ਜੀ ਅਨੁਛੇਦ 36, ਆਪਸ਼ਨ ਬੀ ਹੈ ਜੀ ਅਨੁਛੇਦ 37, ਆਪਸ਼ਨ ਸੀ ਹੈ ਜੀ ਅਨੁਛੇਦ 38, ਆਪਸ਼ਨ ਡੀ ਹੈ ਜੀ ਅਨੁਛੇਦ 39। ਕਿਸ ਅਨੁਛੇਦ ਵਿੱਚ ਸਪਸ਼ਟ ਕੀਤਾ ਗਿਆ ਹੈ ਕਿ ਨੀਤੀ ਦੇ ਨਿਰਦੇਸ਼ਕ ਸਿਧਾਂਤ ਮੌਲਿਕ ਅਧਿਕਾਰਾਂ ਵਾਂਗ ਨਿਆਂਯੋਗ ਨਹੀਂ ਹਨ? ਸੋ ਅਨੁਰਾਧਾ ਪਾਠਿਆ ਜੀ ਬੀ ਆਨਸਰ ਦੇ ਰਹੇ ਨੇ। ਅਮਿਤ ਜੀ, ਮਿਸ ਪ੍ਰੀਤ ਜੀ ਬੀ, ਅਮਿਤ ਜੀ ਏ ਕਹਿ ਰਹੇ ਨੇ। ਹਾਂਜੀ ਬਿਲਕੁਲ ਪਿੰਦਰ ਜੀ, ਬੀ ਸਹੀ ਆਨਸਰ ਹੈ ਜੀ, ਅਨੁਛੇਦ 37, ਆਰਟੀਕਲ 37 ਜਿਹੜਾ ਹੈ ਉਹ ਇਹ ਗੱਲ ਕਹਿੰਦਾ ਹੈ ਜੀ। ਬਿਲਕੁਲ ਕੁਲਵੰਤ ਸਿੰਘ ਜੀ ਸਹੀ ਆਨਸਰ ਹੈ ਜੀ। ਨੈਕਸਟ ਹੈ ਕੁਐਸਚਨ ਨੰਬਰ 10 ਹੈ ਜੀ, ਕੰਮ ਕਰਨ ਦੇ ਅਧਿਕਾਰ ਨੂੰ ਨਿਰਦੇਸ਼ਕ ਸਿਧਾਂਤਾਂ ਦੇ ਕਿਸ ਅਨੁਛੇਦ ਵਿੱਚ ਰੱਖਿਆ ਗਿਆ ਹੈ ਜੀ? ਆਰਟੀਕਲ 46, ਆਪਸ਼ਨ ਬੀ ਹੈ ਜੀ 50, ਆਪਸ਼ਨ ਸੀ ਹੈ ਜੀ 51, ਆਪਸ਼ਨ ਡੀ ਹੈ ਜੀ 56। ਸੋ ਕੁਲਨੂਰ ਜੀ ਇਹ ਆਨਸਰ ਦੇ ਰਹੇ ਨੇ ਜੀ। ਕੰਮ ਕਰਨ ਦੇ ਅਧਿਕਾਰ ਨੂੰ ਆਪਾਂ ਦੱਸਣਾ ਹੈ ਕਿ ਨਿਰਦੇਸ਼ਕ ਸਿਧਾਂਤਾਂ ਦੇ ਕਿਸ ਅਨੁਛੇਦ ਵਿੱਚ, ਕਿਸ ਆਰਟੀਕਲ ਵਿੱਚ ਰੱਖਿਆ ਗਿਆ ਜੀ। ਜੀ ਇਹ ਜਗਮੋਹਨ ਜੱਸੀ ਜੀ welcome ਜੀ। ਸੋ ਇਹ ਜਿਹੜਾ ਹੈ ਬਿਲਕੁਲ ਸਹੀ ਆਨਸਰ ਹੈ ਜੀ ਜਿਨ੍ਹਾਂ ਨੇ ਦਿੱਤਾ ਹੈ ਆਰਟੀਕਲ 46, ਕੰਮ ਦੇ ਅਧਿਕਾਰ ਨੂੰ ਨਿਰਦੇਸ਼ਕ ਸਿਧਾਂਤਾਂ ਦੇ ਵਿੱਚ ਜਿਹੜਾ ਹੈ 46 ਅਨੁਛੇਦ ਆਰਟੀਕਲ 46 ਦੇ ਅਧੀਨ ਰੱਖਿਆ ਗਿਆ ਜੀ। ਨੈਕਸਟ ਹੈ ਜੀ ਆਪਣਾ ਕੁਐਸਚਨ ਨੰਬਰ, ਬਿਲਕੁਲ ਅਨੁਰਾਧਾ ਪਾਠਿਆ ਜੀ, ਕੁਐਸਚਨ ਨੰਬਰ 11 ਹੈ ਜੀ, ਕਿਸ ਸੰਵਿਧਾਨਕ ਸੋਧ ਦੁਆਰਾ ਰਾਜ ਦੇ ਨੀਤੀ ਦੇ ਨਿਰਦੇਸ਼ਕ ਸਿਧਾਂਤਾਂ ਨੂੰ ਮੌਲਿਕ ਅਧਿਕਾਰਾਂ ਤੋਂ ਵੱਧ ਮਹੱਤਵ ਦਿੱਤਾ ਗਿਆ ਜੀ? ਆਪਸ਼ਨ ਏ ਹੈ ਜੀ 41, ਆਪਸ਼ਨ ਬੀ ਹੈ ਜੀ 42, ਆਪਸ਼ਨ ਸੀ ਹੈ ਜੀ 43, ਆਪਸ਼ਨ ਡੀ ਹੈ ਜੀ 44।
ਹਾਂਜੀ, 11 ਦਾ ਗੁਰਮੀਤ ਜੀ ਡੀ ਆਨਸਰ ਦੇ ਰਹੇ ਨੇ। ਸੋ ਬਹੁਤ ਇੰਪੋਰਟੈਂਟ ਕੁਐਸਚਨ ਹੈਗੀ, ਕਿਸ ਸੰਵਿਧਾਨਕ ਸੋਧ ਦੇ ਰਾਹੀਂ ਰਾਜ ਦੇ ਜਿਹੜੇ ਨੀਤੀ ਦੇ ਨਿਰਦੇਸ਼ਕ ਸਿਧਾਂਤ ਨੇ, ਉਹਨੂੰ ਮੌਲਿਕ ਅਧਿਕਾਰਾਂ ਤੋਂ ਵੱਧ ਮਹੱਤਵ ਦਿੱਤਾ ਗਿਆ ਜੀ? ਹਾਂਜੀ, ਬੀ ਬਿਲਕੁਲ ਮਨੀ ਮਹਿਤਾ ਜੀ, ਹਰਸ਼ਦੀਪ ਸੋਨੀ ਜੀ, ਖੁਸ਼ਪ੍ਰੀਤ ਕੌਰ ਜੀ, ਬੀ ਸਹੀ ਆਨਸਰ ਹੈ ਜੀ। ਅਨੁਛੇਦ, ਸੌਰੀ, ਜਿਹੜੀ 42ਵੀਂ ਸੋਧ ਦੇ ਰਾਹੀਂ ਇਹ ਗੱਲ ਕਹੀ ਗਈ ਹੈ ਔਰ ਇਹ ਹੋਈ ਸੀ ਜੀ 1976 ਦੇ ਵਿੱਚ ਜੀ। ਜੀ ਬਿਲਕੁਲ ਕੁਲਵੰਤ ਸਿੰਘ ਜੀ, ਸਹੀ ਆਨਸਰ ਹੈ ਜੀ। ਕੁਐਸਚਨ ਨੰਬਰ ਅੱਗੇ 12 ਹੈ ਜੀ, ਕਲਿਆਣਕਾਰੀ ਰਾਜ ਦੀ ਧਾਰਨਾ ਕਿਸ ਅਨੁਛੇਦ ਵਿੱਚ ਹੈ ਜੀ? 37, 36, ਆਪਸ਼ਨ ਸੀ ਹੈ ਜੀ 38, ਆਪਸ਼ਨ ਡੀ ਹੈ ਜੀ 40। ਸ਼ਿਵ ਗੁਰੂ ਜੀ, ਬਿਲਕੁਲ ਸਹੀ ਆਨਸਰ ਹੈ ਜੀ 11 ਦਾ ਬੀ। ਕਲਿਆਣਕਾਰੀ ਰਾਜ ਦੀ ਧਾਰਨਾ ਕਿਸ ਅਨੁਛੇਦ ਵਿੱਚ ਰੱਖੀ ਗਈ ਹੈ ਜੀ? ਹਾਂਜੀ, ਅਮਿਤ ਰਾਮਗੜੀਆ ਜੀ ਸੀ ਆਨਸਰ ਦੇ ਰਹੇ ਨੇ ਜੀ। ਹਰਸ਼ਦੀਪ ਸੋਨੀ ਜੀ ਸੀ, ਮਿਸਪ੍ਰੀਤ ਜੀ ਡੀ ਔਰ ਸਹੀ ਆਨਸਰ ਸੀ ਹੈ ਜੀ। ਸ਼ਿਵ ਗੁਰੂ ਜੀ, ਬਿਲਕੁਲ ਸਹੀ ਆਨਸਰ ਹੈ ਜੀ। ਅਨੁਛੇਦ 38 ਦੇ ਵਿੱਚ ਜਿਹੜਾ ਹੈ ਕਲਿਆਣਕਾਰੀ ਰਾਜ ਦੀ ਧਾਰਨਾ। ਨੈਕਸਟ ਹੈ ਜੀ ਕੁਐਸਚਨ ਨੰਬਰ 13 ਹੈ ਜੀ, ਭਾਰਤੀ ਨਾਗਰਿਕਾਂ ਨੂੰ ਸੰਵਿਧਾਨ ਦੇ ਕਿਹੜੇ ਅਨੁਛੇਦ ਅਧੀਨ ਰਾਸ਼ਟਰੀ ਝੰਡਾ ਲਹਿਰਾਉਣ ਦਾ ਅਧਿਕਾਰ ਹੈ? ਆਪਸ਼ਨ ਏ ਹੈ ਜੀ 19 19 1, ਆਪਸ਼ਨ ਬੀ ਹੈ ਜੀ 21, ਆਪਸ਼ਨ ਸੀ ਹੈ ਜੀ 17, ਆਪਸ਼ਨ ਡੀ ਹੈ ਜੀ 25। ਜੀ ਰਿਆਨਦੀਪ ਏ ਆਨਸਰ ਦੇ ਰਹੇ ਨੇ ਜੀ। ਹਾਂਜੀ, ਕਮਲਜੀਤ ਕੌਰ ਏ, ਹਰਸ਼ਦੀਪ ਸੋਨੀ ਜੀ ਬੀ, ਦਵਿੰਦਰ ਫਿਰੋਜ਼ਪੁਰ ਜੀ ਏ ਔਰ ਏ ਜਿਹੜਾ ਹੈ ਬਿਲਕੁਲ ਸਹੀ ਆਨਸਰ ਹੈ ਜੀ। ਅਨੁਛੇਦ 19(1) ਦੇ ਤਹਿਤ ਜਿਹੜਾ ਹੈ ਸੁਤੰਤਰਤਾ ਦਿੱਤੀ ਗਈ ਹੈ ਭਾਰਤੀ ਨਾਗਰਿਕਾਂ ਨੂੰ ਸੰਵਿਧਾਨ, ਸੌਰੀ, ਰਾਸ਼ਟਰੀ ਝੰਡੇ ਨੂੰ ਲਹਿਰਾਉਣ ਦੀ। ਨੈਕਸਟ ਹੈ ਜੀ ਕੁਐਸਚਨ ਨੰਬਰ ਆਪਣਾ 14 ਜੀ, ਰਾਜ ਦਾ ਨਾਂ ਅਤੇ ਸੀਮਾ ਬਦਲਣ ਦਾ ਅਧਿਕਾਰ ਹੁੰਦਾ ਹੈ। ਆਪਸ਼ਨ ਏ ਹੈ ਜੀ ਸੰਸਦ, ਆਪਸ਼ਨ ਬੀ ਹੈ ਜੀ ਰਾਸ਼ਟਰਪਤੀ, ਆਪਸ਼ਨ ਸੀ ਹੈ ਜੀ ਵਿਧਾਨ ਸਭਾ, ਆਪਸ਼ਨ ਡੀ ਹੈ ਜੀ ਚੋਣ ਕਮਿਸ਼ਨ। ਸੋ ਕਿਸੇ ਵੀ ਰਾਜ ਦਾ ਨਾਂ ਤੇ ਸੀਮਾ ਬਦਲਣ ਦਾ ਜਿਹੜਾ ਅਧਿਕਾਰ ਹੈ ਉਹ ਕਿਸ ਕੋਲ ਹੈ ਜੀ?
ਹਾਂਜੀ, ਗੁਰਦੇਵ ਬਾਠ ਜੀ, ਰਿਆਨਦੀਪ ਜੀ, ਗੁਰਦੇਵ ਜੀ ਇਹ ਆਨਸਰ ਦੇ ਰਹੇ ਨੇ ਜੀ। ਬਿਲਕੁਲ ਇਹ ਜਿਹੜਾ ਹੈ ਸਹੀ ਆਨਸਰ ਹੈ ਜੀ। ਸੰਸਦ ਦੇ ਕੋਲ ਅਧਿਕਾਰ ਹੁੰਦਾ ਹੈ ਜੀ ਕਿਸੇ ਵੀ ਰਾਜ ਦਾ ਨਾਂ ਤੇ ਸੀਮਾ ਬਦਲਣ ਦਾ ਜੀ। ਨੈਕਸਟ ਹੈ ਜੀ ਕੁਐਸਚਨ ਨੰਬਰ ਆਪਣਾ 15, ਭਾਰਤ ਦੀ ਪਹਿਲੀ ਲੋਕ ਅਦਾਲਤ ਕਦੋਂ ਪ੍ਰਚਲਿਤ ਹੋਈ? ਆਪਸ਼ਨ ਏ ਹੈ ਜੀ 1985, ਆਪਸ਼ਨ ਬੀ ਹੈ ਜੀ 1990, ਆਪਸ਼ਨ ਸੀ ਹੈ ਜੀ 1995, ਆਪਸ਼ਨ ਡੀ ਹੈ ਜੀ 2001। ਭਾਰਤ ਦੀ ਪਹਿਲੀ ਲੋਕ ਅਦਾਲਤ ਕਦੋਂ ਪ੍ਰਚਲਿਤ ਹੋਈ? ਹਾਂਜੀ, ਜਸਵੀਰ ਜੀ ਇਹ ਆਨਸਰ ਦੇ ਰਹੇ ਨੇ, ਰਾਜ ਸੁਮਨ ਜੀ ਬੀ, ਸ਼ਾਲੂ ਠਾਕਰ ਜੀ ਏ ਜੀ। ਬਿਲਕੁਲ ਖੁਸ਼ਪ੍ਰੀਤ ਜੀ, ਮਨਸੀਰਤ ਗਿੱਲ ਜੀ, ਇਹ ਜਿਹੜਾ ਹੈ ਸਹੀ ਆਨਸਰ ਹੈ ਜੀ, 6 ਅਕਤੂਬਰ 1985। ਜੇਕਰ ਪੂਰੀ ਡੇਟ ਵੀ ਪੁੱਛੀ ਜਾਂਦੀ ਹੈ ਤਾਂ 6 ਅਕਤੂਬਰ 1985 ਨੂੰ ਪਹਿਲੀ ਲੋਕ ਅਦਾਲਤ ਜਿਹੜੀ ਹੈ ਦਿੱਲੀ ਦੇ ਵਿੱਚ ਲੱਗੀ ਸੀ ਜੀ। ਕੁਲਵੰਤ ਜੀ, ਕਮਲਜੀਤ ਕੌਰ ਜੀ, ਗੁਰਦੇਵ ਬਾਠ ਜੀ, ਬਿਲਕੁਲ ਸਹੀ ਆਨਸਰ ਹੈ ਜੀ। ਔਰ ਇਸ ਦੇ ਨਾਲ ਆਪਾਂ ਸਥਾਨ ਵੀ ਯਾਦ ਰੱਖਣਾ ਕਿ ਦਿੱਲੀ ਦੇ ਵਿੱਚ ਇਹ ਲੱਗੀ ਸੀ ਜੀ 1985 ਦੇ ਵਿੱਚ ਜੀ। ਸੋ ਜੀਕੇ ਦੀਆਂ ਜਿਹੜੀਆਂ ਆਪਾਂ ਵੀਡੀਓ ਅਪਲੋਡ ਕਰਦੇ ਹਾਂ ਜੀ, ਉਸ ਦੇ ਵਿੱਚ ਆਪਾਂ ਇਹ ਕੁਐਸਚਨ ਡਿਸਕਸ ਕਰ ਵੀ ਚੁੱਕੇ ਹਾਂ। ਸੋ ਇਹ ਸੀ ਜੀ ਅੱਜ ਦਾ ਆਪਣਾ ਸਿਵਿਕਸ ਦਾ ਪੋਰਸ਼ਨ ਜੀ, ਜਿਸ ਦੇ ਵਿੱਚ ਅੱਜ 15 ਕੁ ਕੁਐਸਚਨ ਹੀ ਮਿਲੇ ਨੇ ਜੀ। ਸੋ ਕੱਲ੍ਹ ਫਿਰ ਮਿਲਾਂਗੇ ਜੀ ਚਾਈਲਡ ਡਿਵੈਲਪਮੈਂਟ ਔਰ ਸਿਵਿਕਸ ਦਾ ਜਿਹੜਾ ਆਪਣਾ ਹੈ ਪ੍ਰੈਕਟਿਸ ਸੈੱਟ ਨੰਬਰ 13 ਹੋਊਗਾ ਜੀ। ਜਿਹੜੇ ਵਿਦਿਆਰਥੀ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਕਿ ਨੋਟੀਫਿਕੇਸ਼ਨ ਲਾਈਵ ਕਲਾਸ ਔਰ ਆਉਣ ਵਾਲੀਆਂ ਵੀਡੀਓ ਦੀ ਮਿਲਦੀ ਰਹੇ ਜੀ। ਸੋ thank you ਜੀ ਹਰਸ਼ਦੀਪ ਸੋਨੀ ਜੀ, ਪ੍ਰਭਜੀਤ ਕੌਰ ਜੀ, ਸ਼ਿਵ ਗੁਰੂ ਜੀ, thank you ਜੀ ਨਿਰਮਲ ਕੌਰ ਜੀ, ਗੁਰਮੀਤ ਸਿੰਘ ਜੀ, ਗੁਰਮੀਤ ਕੌਰ ਜੀ। ਸੋ ਸਾਰਿਆਂ ਦਾ ਬਹੁਤ ਬਹੁਤ thanks. Mansirat Gill, happy Attri ਜੀ, ਖੁਸ਼ਪ੍ਰੀਤ ਕੌਰ ਜੀ, ਕੁਲਵੰਤ ਜੀ, ਗੁੱਡ ਨਾਈਟ ਜੀ, ਮਨਪ੍ਰੀਤ ਸਿੰਘ ਜੀ, ਲਾਈਕ ਜ਼ਰੂਰ ਕਰ ਦਿਓ ਜੀ ਵੀਡੀਓ ਨੂੰ ਜਾਂਦੇ ਜਾਂਦੇ। ਸੋ ਗੁੱਡ ਨਾਈਟ ਜੀ ਕੁਲਨੂਰ ਜੀ, ਰਾਜ ਸੁਮਨ, ਰਾਜ ਪ੍ਰਕਾਸ਼ ਜੀ। ਸੋ ਹਰਸ਼ਦੀਪ ਜੀ, ਟੌਪਿਕ ਸਿਵਿਕਸ ਦੇ ਸਾਰੇ ਆਪਣੇ ਕਰ ਚੁੱਕੇ ਆ, ਹੁਣ ਜਿਹੜੇ ਨੇ ਮਿਕਸ ਜਿਹੇ ਕੁਐਸਚਨ ਹੀ ਇਦਾਂ ਹੋਣਗੇ ਜੀ। ਸੋ ਪ੍ਰੀਤ ਜੀ, ਟੈਟ ਜਿਹੜਾ ਹੈ ਵੈਸੇ 2018 ਦਾ ਪੈਂਡਿੰਗ ਹੋ ਗਿਆ ਜੀ। ਜਿਹੜਾ 2017 ਵਾਲਾ ਟੈਟ ਸੀ ਨਾ, 2 ਫਰਵਰੀ 2018 ਨੂੰ ਲਿਆ ਸੀ ਜੀ, 25 ਫਰਵਰੀ ਨੂੰ ਸੌਰੀ। ਔਰ ਬਾਕੀ ਜਦੋਂ ਵੀ ਨੋਟੀਫਿਕੇਸ਼ਨ ਹੋਇਆ, ਜ਼ਰੂਰ ਦੱਸਾਂਗੇ ਜੀ। ਸੋ thank you ਜੀ ਸਾਰਿਆਂ ਨੂੰ, ਗੁੱਡ ਨਾਈਟ ਜੀ। ਅੱਜ ਆਪਾਂ ਪਹਿਲਾਂ ਹੀ ਲੇਟ ਹੋ ਚੁੱਕੇ ਹਾਂ ਜੀ। ਕੱਲ੍ਹ ਮਿਲਦੇ ਹਾਂ ਜੀ 8:30 ਵਜੇ ਜੀ। ਸੋ thank you ਜੀ ਅਨੁਰਾਧਾ ਪਾਠੀਆ ਜੀ।